ਹੈਲੋ ਦੋਸਤੋ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਇੱਕ ਨਵੀਂ ਰੈਸਪੀ ਸ਼ੇਅਰ ਕਰਨ ਜਾ ਰਹੇ ਹਾਂ। ਦੋਸਤੋ, ਸਰਦੀਆਂ ਦਾ ਮੌਸਮ ਆਵੇ ਤੇ ਹਰ ਘਰ ਵਿੱਚ ਮੂਲੀਆਂ ਦੇ ਪਰਾਠੇ ਨਾ ਬਣਨ, ਇਹ ਤਾਂ ਹੋ ਹੀ ਨਹੀਂ ਸਕਦਾ। ਪਰ ਕਈ ਵਾਰ ਕਿਸੇ ਨੂੰ ਮੂਲੀਆਂ ਵਾਲੇ ਪਰੌਂਠੇ ਬਣਾਉਣ ਵਿੱਚ ਪਰੇਸ਼ਾਨੀ ਆਉਂਦੀ ਹੈ। ਸਾਡੀ ਇਹ ਵੀਡੀਓ ਦੇਖ ਕੇ ਉਹਨਾਂ ਦੀ ਉਹ ਪਰੇਸ਼ਾਨੀ ਵੀ ਬਹੁਤ ਜਲਦ ਦੂਰ ਹੋ ਜਾਵੇਗੀ, ਕਿਉਂਕਿ ਅਸੀਂ ਇਸ ਵੀਡੀਓ ਵਿੱਚ ਬਹੁਤ ਹੀ ਸੌਖੇ ਤਰੀਕੇ ਨਾਲ ਮੂਲੀਆਂ ਵਾਲੇ ਪਰੌਂਠੇ ਬਣਾ ਕੇ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਤਾਂ ਚਲੋ ਦੋਸਤੋ, ਵੀਡੀਓ ਨੂੰ ਦੇਰ ਨਾ ਕਰਦੇ ਹੋਏ ਸ਼ੁਰੂ ਕਰਦੇ ਹਾਂ। ਮੂਲੀਆਂ ਦੇ ਪਰਾਠੇ ਬਣਾਉਣ ਲਈ ਸਭ ਤੋਂ ਪਹਿਲਾਂ ਅਸੀਂ ਆਟੇ ਨੂੰ ਤਿਆਰ ਕਰ ਲੈਂਦੇ ਹਾਂ। ਅਸੀਂ ਇੱਥੇ ਇੱਕ ਕੌਲੀ ਗੇਹੂੰ ਦੇ ਆਟੇ ਦੀ, ਯਾਨੀ ਕਿ ਕਣਕ ਦੇ ਆਟੇ ਦੀ ਲਈ ਹੈ ਤੇ ਇਸ ਦੇ ਨਾਲ ਹੀ ਅੱਧੀ ਕਟੋਰੀ, ਯਾਨੀ ਕਿ ਅੱਧੀ ਕੌਲੀ ਬਾਜਰੇ ਦੇ ਆਟੇ ਦੀ ਲਈ ਹੈ। ਹੁਣ ਅਸੀਂ ਇਸ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਮਿਲਾਉਂਦੇ ਹੋਏ ਇਸ ਨੂੰ ਅੱਛੇ ਤਰੀਕੇ ਨਾਲ ਗੁੰਨ੍ਹ ਲੈਂਦੇ ਹਾਂ ਤੇ ਇਸ ਨੂੰ 10 ਤੋਂ 15 ਮਿੰਟ ਲਈ ਇਸੇ ਤਰੀਕੇ ਨਾਲ ਢੱਕ ਕੇ ਰੱਖ ਲੈਂਦੇ ਹਾਂ। ਹੁਣ ਸਭ ਤੋਂ ਪਹਿਲਾਂ ਅਸੀਂ ਇੱਥੇ ਪੰਜ ਤੋਂ ਛੇ ਪਾਲਕ ਦੇ ਪੱਤੇ ਲਏ ਨੇ ਤੇ ਇਸ ਦੇ ਨਾਲ ਹੀ ਇਹ ਕੁਝ ਧਨੀਏ ਦੇ ਪੱਤੇ ਲਏ ਨੇ। ਤੇ ਹੁਣ ਅਸੀਂ ਪਹਿਲਾਂ ਇਹਨਾਂ ਨੂੰ ਚੀਰ ਲੈਂਦੇ ਹਾਂ। ਅਸੀਂ ਪਹਿਲਾਂ ਧਨੀਏ ਦੇ ਪੱਤੇ ਚੀਰ ਲੈਂਦੇ ਹਾਂ ਤੇ ਹੁਣ ਪਾਲਕ ਦੇ ਪੱਤੇ ਚੀਰ ਲੈਂਦੇ ਹਾਂ ਤੇ ਹੁਣ ਅਸੀਂ ਮੂਲੀਆਂ ਨੂੰ ਕੱਦੂਕਸ਼ ਕਰ ਲੈਂਦੇ ਹਾਂ। ਮੂਲੀਆਂ ਵਿੱਚੋਂ ਮੂਲੀਆਂ ਦਾ ਪਾਣੀ ਅੱਛੇ ਤਰੀਕੇ ਨਾਲ ਨਿਚੋੜ ਕੇ ਇੱਕ ਅਲੱਗ ਪਲੇਟ ਵਿੱਚ ਕੱਢ ਲੈਣਾ ਹੈ। ਤੇ ਹੁਣ ਅਸੀਂ ਇਸ ਲਈ ਮਸਾਲੇ ਪਾ ਲੈਂਦੇ ਹਾਂ। ਸਭ ਤੋਂ ਪਹਿਲਾਂ ਅਸੀਂ 1 ਚਮਚ ਨਮਕ, 1 ਚਮਚ ਲਾਲ ਮਿਰਚ ਪਾਊਡਰ, 1 ਚਮਚ ਜੀਰਾ ਤੇ ਧਨੀਆ ਪਾਊਡਰ ਤੇ 1 ਚਮਚ ਜੀਰਾ ਤੇ ਇਸ ਦੇ ਨਾਲ ਹੀ ਇਹਨਾਂ ਮਸਾਲਿਆਂ ਨੂੰ ਮਿਕਸ ਕਰਕੇ ਇਸ ਦੇ ਉੱਪਰ ਪਾ ਦਿੰਦੇ ਹਾਂ। ਤੇ ਇਸ ਦੇ ਨਾਲ ਹੀ ਹਰੇ ਧਨੀਏ ਦੇ ਪੱਤੇ ਤੇ ਪਾਲਕ ਦੇ ਪੱਤੇ ਇਹਨਾਂ ਦੇ ਉੱਪਰ ਪਾ ਕੇ ਇਸ ਨੂੰ ਅੱਛੇ ਤਰੀਕੇ ਨਾਲ ਮਿਕਸ ਕਰ ਲੈਂਦੇ ਹਾਂ। ਇਹਦੇ ਸਾਡੇ ਆਟੇ ਨੂੰ ਰੱਖੇ ਹੋਏ 20 ਮਿੰਟ ਹੋ ਚੁੱਕੇ ਨੇ। ਹੁਣ ਅਸੀਂ ਇਸ ਨੂੰ ਇੱਕ ਵਾਰ ਮੁੱਕੀ ਦੇ ਦਿੰਦੇ ਹਾਂ ਤੇ ਸਾਡਾ ਆਟਾ ਰੋਟੀ ਪਕਾਉਣ ਲਈ ਤਿਆਰ ਹੈ। ਹੁਣ ਅਸੀਂ ਇਸ ਦੇ ਛੋਟੇ ਛੋਟੇ ਪੇੜੇ ਕਰਕੇ ਰੱਖ ਲੈਂਦੇ ਹਾਂ।
ਮੂਲੀ ਵਾਲਾ ਪਰਾਠਾ ਬਣਾਉਣ ਲਈ ਸਭ ਤੋਂ ਪਹਿਲਾਂ ਅਸੀਂ ਇੱਕ ਰੋਟੀ ਨੂੰ ਵੇਲ ਕੇ ਇੱਕ ਪਲੇਟ ਵਿੱਚ ਰੱਖ ਲੈਂਦੇ ਹਾਂ ਤੇ ਇਹਦੇ ਨਾਲ ਹੀ ਗੈਸ ਨੂੰ ਔਨ ਕਰ ਲੈਂਦੇ ਹਾਂ। ਉਨੀ ਦੇਰ ਤੱਕ ਸਾਡਾ ਤਵਾ ਪੂਰੇ ਤਰੀਕੇ ਨਾਲ ਗਰਮ ਹੋ ਜਾਏਗਾ ਤੇ ਹੁਣ ਅਸੀਂ ਇਸ ਦੇ ਨਾਲ ਹੀ ਦੂਸਰੀ ਰੋਟੀ ਨੂੰ ਵੀ ਵੇਲ ਲੈਂਦੇ ਹਾਂ। ਹੁਣ ਜੋ ਅਸੀਂ ਮੂਲੀਆਂ ਦਾ ਮਿਕਸਚਰ ਤਿਆਰ ਕੀਤਾ ਹੈ, ਉਸ ਨੂੰ ਅਸੀਂ ਰੋਟੀ ਦੇ ਚਾਰੋਂ ਸਾਈਡ ਤੇ ਫੈਲਾ ਦਿੰਦੇ ਹਾਂ ਤੇ ਇਸ ਨੂੰ ਅੱਛੇ ਤਰੀਕੇ ਨਾਲ ਰੋਟੀ ਦੇ ਉੱਪਰ ਸੈੱਟ ਕਰ ਦੇਣਾ ਹੈ। ਹੁਣ ਜੋ ਅਸੀਂ ਦੂਸਰੀ ਰੋਟੀ ਬਣਾ ਕੇ ਰੱਖੀ ਹੈ, ਉਸ ਰੋਟੀ ਨੂੰ ਇਸ ਦੇ ਉੱਪਰ ਅੱਛੇ ਤਰੀਕੇ ਨਾਲ ਫੈਲਾ ਦੇਣਾ ਹੈ। ਇਸ ਦੇ ਚਾਰੋਂ ਸਾਈਡ ਤੋਂ ਅੱਛੇ ਤਰੀਕੇ ਨਾਲ ਕਿਨਾਰਿਆਂ ਨੂੰ ਦਬਾ ਦੇਣਾ ਹੈ, ਤਾਂ ਜੋ ਇਹ ਕਿਨਾਰੇ ਅੱਛੇ ਤਰੀਕੇ ਨਾਲ ਆਪਸ ਵਿੱਚ ਚਿਪਕ ਸਕਣ ਤੇ ਇਸ ਲਈ ਜੋ ਮਿਕਸਚਰ ਹੈ ਉਹ ਬਾਹਰ ਨਾ ਨਿਕਲ ਸਕੇ। ਹੁਣ ਸਾਡਾ ਤਵਾ ਗਰਮ ਹੋ ਚੁੱਕਿਆ ਹੈ ਤੇ ਹੁਣ ਅਸੀਂ ਇਸ ਦੇ ਉੱਪਰ ਇਸ ਰੋਟੀ ਨੂੰ ਪਾ ਦਿੰਦੇ ਹਾਂ। ਜਿੰਨੀ ਦੇਰ ਤੱਕ ਸਾਡੀ ਇਹ ਰੋਟੀ ਪੱਕਦੀ ਹੈ, ਉਨੀ ਦੇਰ ਤੱਕ ਅਸੀਂ ਦੂਸਰੀ ਰੋਟੀ ਨੂੰ ਤਿਆਰ ਕਰ ਲੈਂਦੇ ਹਾਂ। ਦੂਸਰੀ ਰੋਟੀ ਨੂੰ ਵੀ ਅਸੀਂ ਉਸੇ ਤਰੀਕੇ ਨਾਲ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਇੱਕ ਰੋਟੀ ਨੂੰ ਵੇਲ ਕੇ ਰੱਖ ਲਵਾਂਗੇ, ਫਿਰ ਦੂਸਰੀ ਨੂੰ ਵੇਲਾਂਗੇ। ਇੱਧਰ ਸਾਡੀ ਰੋਟੀ ਨੂੰ ਤਲਣ ਦਾ ਟਾਈਮ ਹੋ ਚੁੱਕਾ ਹੈ ਤੇ ਅਸੀਂ ਰੋਟੀ ਦਾ ਪਾਸਾ ਪਲਟ ਦਿੱਤਾ ਹੈ ਤੇ ਹੁਣ ਅਸੀਂ ਇਹ ਰੋਟੀ ਨੂੰ ਸਾਈਡ ਤੇ ਰੱਖ ਦਿੰਦੇ ਹਾਂ ਤੇ ਦੂਸਰੀ ਰੋਟੀ ਬਣਾ ਲੈਂਦੇ ਹਾਂ। ਸਾਡੀ ਰੋਟੀ ਦਾ ਇੱਕ ਪਾਸਾ ਸਿੱਕ ਚੁੱਕਾ ਹੈ ਤੇ ਹੁਣ ਅਸੀਂ ਇਸ ਦਾ ਦੂਸਰਾ ਪਾਸਾ ਵੀ ਸੇਕ ਲੈਂਦੇ ਹਾਂ। ਤੁਸੀਂ ਦੇਖੋਗੇ ਕਿ ਸਾਡੀ ਰੋਟੀ ਬਣ ਕੇ ਬਿਲਕੁਲ ਤਿਆਰ ਹੈ। ਇਸ ਨੂੰ ਥੋੜ੍ਹਾ ਜਿਹਾ ਸੇਕ ਲੱਗਣ ਦੀ ਜ਼ਰੂਰਤ ਹੈ ਤੇ ਇਸ ਨੂੰ ਅਸੀਂ ਹੱਥਾਂ ਦੀ ਮਦਦ ਨਾਲ ਕਿਨਾਰਿਆਂ ਤੋਂ ਦਬਾ ਦਿੰਦੇ ਹਾਂ, ਤਾਂ ਜੋ ਇਸ ਦੇ ਕਿਨਾਰਿਆਂ ਨੂੰ ਅੱਛੇ ਤਰੀਕੇ ਨਾਲ ਸੇਕ ਲੱਗ ਸਕੇ। ਤੇ ਸਾਡੀ ਰੋਟੀ ਬਣ ਕੇ ਤਿਆਰ ਹੈ। ਹੁਣ ਅਸੀਂ ਇਸ ਦੇ ਉੱਪਰ ਘਿਓ ਲਗਾ ਕੇ ਇਸ ਨੂੰ ਸਰਵ ਕਰ ਸਕਦੇ ਹਾਂ। ਇੱਧਰ ਸਾਡੀ ਦੂਸਰੀ ਰੋਟੀ ਵੀ ਬਣ ਕੇ ਪੂਰੇ ਤਰੀਕੇ ਨਾਲ ਤਿਆਰ ਹੋ ਚੁੱਕੀ ਹੈ।
ਇਸ ਰੋਟੀ ਦੇ ਉੱਪਰ ਮੱਖਣ ਰੱਖ ਕੇ ਇਸ ਨੂੰ ਦਹੀਂ ਨਾਲ ਖਾਣ ਦਾ ਵੱਖਰਾ ਨਜ਼ਾਰਾ ਹੈ। ਤਾਂ ਦੋਸਤੋ, ਤੁਹਾਨੂੰ ਇਹ ਰੈਸਪੀ ਕਿਵੇਂ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਚੰਗੀ ਲੱਗੀ, ਲਾਈਕ।